ਤੇ ਅੱਜ ਦੀ ਇਹ ਵੀਡੀਓ ਵੇਖ ਕੇ ਸ਼ਾਇਦ ਤੁਹਾਡਾ ਇਨਸਾਨੀਅਤ ਤੋਂ ਜਿਹੜਾ ਉਹ ਯਕੀਨ ਉੱਠ ਜਾਊਗਾ, ਮਤਲਬ ਫਿਰ ਤੁਸੀਂ ਛੇਤੀ ਕਿਤੇ ਜਾਂ ਕਿਸੇ 'ਤੇ ਯਕੀਨ ਨਹੀਂ ਕਰ ਸਕੋਗੇ। ਅੱਜ ਦੀ ਵੀਡੀਓ 'ਚ ਕੁਝ ਇੱਦਾਂ ਦਾ ਆਪਾਂ ਗੱਲਬਾਤ ਕਰਾਂਗੇ। ਇਹ ਗੱਲ ਹੈਗੀ ਆ Ludhiana ਦੀ ਸ਼ਿਮਲਾਪੁਰੀ ਦੀ, ਠੀਕ। ਅਠਾਈ ਨਵੰਬਰ ਦੋ ਹਜ਼ਾਰ ਇੱਕੀ ਵਾਲਾ ਦਿਨ, ਦਿਲ ਰੋਜ਼ ਜਿਹਦੀ ਕਿ ਉਮਰ ਹੈਗੀ ਆ ਢਾਈ ਸਾਲ, ਉਹ ਆਪਣੀ ਗਲੀ ਦੇ ਵਿੱਚ ਖੇਡਦੀ ਪਈ ਸੀ। Ludhiana ਦੇ ਸ਼ਿਮਲਿਆ ਸ਼ਿਮਲਾਪੁਰੀ ਦੀ ਇਹ ਜਿਹੜੀ ਹੈਗੀ ਘਟਨਾ ਹੈਗੀ ਆ। ਉਹ ਆਪਣੀ ਗਲੀ 'ਚ ਖੇਡਦੀ ਪਈ ਸੀ ਰੋਜ਼ ਦੇ ਵਾਂਗ, ਜਿੱਦਾਂ ਬੱਚੇ ਮਤਲਬ ਬਾਹਰ ਮਤਲਬ ਗਾਂ ਬਾਹਰ ਆਪਣੀ ਗਲੀ 'ਚ ਖੇਡਣ ਲੱਗ ਜਾਂਦੇ ਆ, ਠੀਕ ਆ। ਅਤੇ ਖੇਡਦੇ ਖੇਡਦੇ ਜਦੋਂ ਕਾਫੀ ਟਾਈਮ ਹੋ ਗਿਆ, ਉਹਦੇ ਘਰਦਿਆਂ ਨੇ ਜਦੋਂ ਬਾਹਰ ਵੇਖਿਆ ਤਾਂ ਬਾਹਰ ਦਿਲ ਰੋਜ਼ ਉਹਨਾਂ ਨੂੰ ਨਹੀਂ ਮਿਲੀ। ਦਿਲ ਰੋਜ਼ ਦੀ ਫੈਮਿਲੀ ਦੇ ਵਿੱਚ ਉਹਦੇ ਪਿਤਾ ਹਰਪ੍ਰੀਤ ਸਿੰਘ ਅਤੇ ਉਹਨਾਂ ਦੇ ਫਾਦਰ ਹਰਪ੍ਰੀਤ ਸਿੰਘ ਦੀ ਵਾਈਫ ਅਤੇ ਉਹਨਾਂ ਦਾ ਇੱਕ ਵੱਡਾ ਬੇਟਾ ਅਮਰਪ੍ਰੀਤ ਸਿੰਘ ਰਹਿੰਦੇ। ਅਤੇ ਦਿਲਰੋਜ਼ ਜਿਹੜੀ ਉਹਦੀ ਉਮਰ ਹੈਗੀ ਸੀ ਢਾਈ ਸਾਲ, ਅਤੇ ਉਹ ਘਰੋਂ ਬਾਹਰ ਖੇਡਦੀ ਪਈ ਸੀ, ਰੋਜ਼ ਖੇਡਦੀ ਸੀ ਰੋਜ਼ਾਨਾ ਮਤਲਬ। ਅਤੇ ਅੱਜ ਜਦੋਂ ਉਹਨਾਂ ਦੇ ਮੰਮੀ ਨੇ ਬਾਹਰ ਜਾ ਕੇ ਦੇਖਿਆ ਦਿਲਰੋਜ਼ ਉਹਨਾਂ ਨੂੰ ਨਹੀਂ ਮਿਲੀ, ਅਤੇ ਉਹ ਆਸ-ਪਾਸ ਪਤਾ ਕਰਨ ਲੱਗੇ ਕਿ ਦਿਲਰੋਜ਼ ਕਿੱਥੇ ਗਈ ਆ, ਮਤਲਬ ਆਂਢ ਗੁਆਂਢ ਜਿੱਦਾਂ ਆਪਾਂ ਪਤਾ ਕਰਦੇ ਹਾਂ ਕਿ ਹੈ ਨਾ ਆਂਢੀਆਂ ਗੁਆਂਢੀਆਂ ਨੂੰ ਪੁੱਛ ਲਓ, ਅਤੇ ਕਿਤੇ ਨਹੀਂ ਮਿਲਦੀ। ਜਦੋਂ ਵ ਲੱਭਦੇ ਆ, ਕਾਫੀ ਟਾਈਮ ਬੀਤ ਜਾਂਦਾ ਵਾ, ਇੱਕ ਘੰਟਾ ਲੱਗ ਜਾਂਦਾ ਲੱਭਦੇ ਲੱਭਦੇ, ਕਿਤੇ ਨਾ ਦਿਲਰੋਜ਼ ਆਉਂਦੀ ਆ ਅਤੇ ਨਾ ਹੀ ਕਿਸੇ ਨੇ ਉਹਨੂੰ ਦੇਖਿਆ ਹੁੰਦਾ ਵਾ। ਫਿਰ ਉਹ ਆਪਣੇ ਹਸਬੈਂਡ ਨੂੰ ਫੋਨ ਕਰਦੀ ਆ, ਹਰਪ੍ਰੀਤ ਸਿੰਘ ਨੂੰ, ਜਿਹੜੇ ਕਿ Punjab ਪੁਲਿਸ 'ਚ ਮਤਲਬ ਜੋਬ ਕਰਦੇ ਸੀਗੇ ਅਤੇ ਉਹ ਉਸ ਟਾਈਮ ਡਿਊਟੀ 'ਤੇ ਸੀਗੇ, ਠੀਕ ਆ। ਜਦੋਂ ਉਹਨਾਂ ਨੂੰ ਘਰੋਂ ਫੋਨ ਆਉਂਦਾ ਕਿ ਬੱਚੀ ਨਹੀਂ ਮਿਲਦੀ ਪਈ, ਉਸੇ ਟਾਈਮ ਆਪਣੇ ਸਟਾਫ ਨਾਲ ਗੱਲ ਕਰਦੇ ਆ ਕਿ ਇੰਨਾ ਇੱਕ ਘੰਟਾ ਹੋ ਗਿਆ, ਅਜੇ ਤਾਈਂ ਬੱਚੀ ਮਿਲਦੀ ਨਹੀਂ ਪਈ। ਅਤੇ ਪੁਲਿਸ ਉਸੇ ਟਾਈਮ ਐਕਸ਼ਨ 'ਚ ਆਉਂਦੀ ਆ ਅਤੇ ਉਹ ਸਭ ਤੋਂ ਪਹਿਲਾਂ ਜਾ ਕੇ ਉਹਨਾਂ ਦੀ ਕਲੋਨੀ ਦੇ ਮਤਲਬ ਗਲੀ 'ਚ ਜਿੰਨੇ ਵੀ ਸੀ ਸੀ ਟੀ ਵੀ ਕੈਮਰੇ ਹੁੰਦੇ ਉਹ ਚੈੱਕ ਕਰਨ ਲੱਗ ਜਾਂਦੇ ਆ, ਠੀਕ ਆ। ਜਦੋਂ ਸੀ ਸੀ ਟੀ ਵੀ ਚੈੱਕ ਕਰਦੇ ਆ ਕੈਮਰੇ, ਉਹਨਾਂ ਨੂੰ ਇੱਕ ਫੁਟੇਜ ਮਿਲਦੀ ਆ ਜਿਸ 'ਚ ਇੱਕ ਔਰਤ ਸਕੂਟੀ 'ਤੇ ਬੱਚੀ ਨੂੰ ਅਗਲੇ ਬੰਨੇ ਖਿਲਾਰ ਕੇ ਅਤੇ ਲਈ ਜਾਣ ਡਈ ਹੁੰਦੀ ਆ। ਸੀ ਸੀ ਟੀ ਵੀ 'ਚ ਉਹ ਫੁਟੇਜ ਉਹਨਾਂ ਨੂੰ ਦਿਸਦੀ ਆ, ਪਰ ਪੁਲਿਸ ਵਾਲਿਆਂ ਨੂੰ ਉਹ ਮਤਲਬ ਲੇਡੀਜ਼ ਦੀ ਪਛਾਣ ਨਹੀਂ ਹੁੰਦੀ। ਫਿਰ ਉਹ ਫੁਟੇਜ ਲੈ ਕੇ ਉਹਨਾਂ ਦੇ ਹਰਪ੍ਰੀਤ ਸਿੰਘ ਦੇ ਘਰੇ ਆ ਜਾਂਦੇ ਆ ਅਤੇ ਪੁਲਿਸ ਵਾਲੇ ਸ਼ੌਕ ਹੋ ਜਾਂਦੇ ਆ ਜਦੋਂ ਘਰੇ ਆਉਂਦੇ ਆ। ਉਹੀ ਲੇਡੀਜ਼ ਜਿਹੜੀ ਸੀ ਸੀ ਟੀ ਵੀ 'ਚ ਉਹਨਾਂ ਵੇਖੀ ਹੁੰਦੀ ਆ, ਉਹ ਉਹਨਾਂ ਦੇ ਪਰਿਵਾਰ ਦੇ ਨਾਲ ਓਨੀ ਦੁਖੀ ਹੁੰਦੀ ਆ ਜਿੰਨਾ ਪਰਿਵਾਰ ਦੁਖੀ ਹੁੰਦਾ, ਮਤਲਬ ਨਾਟਕ ਕਰਦੀ ਪਈ ਹੁੰਦੀ ਦੁਖੀ ਹੋਣ ਦਾ। ਅਤੇ ਫਿਰ ਉਹ ਜਦੋਂ ਉਹਨੂੰ ਦੇਖਦੇ ਆ, ਉਹ ਉਹਨੂੰ ਕਹਿੰਦੇ ਆ ਕਿ ਤੂੰ ਮਤਲਬ ਕਿ ਦਿਲਰੋਜ਼ ਕਿੱਥੇ ਆ? ਫਿਰ ਉਹ ਨਹੀਂ ਮੰਨਦੀ। ਫਿਰ ਉਹ ਸੀ ਸੀ ਟੀ ਵੀ ਫੁਟੇਜ ਉਹਨੂੰ ਵਿਖਾਉਂਦੇ ਆ ਕਿ ਆਹ ਦੇਖ ਦਿਲਰੋਜ਼ ਨੂੰ ਤੂੰ ਕਿੱਥੇ ਲੈ ਕੇ ਗਈ ਆ। ਅਤੇ ਉਹ ਲੇਡੀਜ਼ ਦਾ ਨਾਮ ਹੈਗਾ ਸੀ ਨੀਲਮ, ਅਤੇ ਉਹ ਉਹਨਾਂ ਦੇ ਮਤਲਬ ਗੁਆਂਢੀ ਸੀ, ਉਹਨਾਂ ਦੀ ਮਤਲਬ ਪੜੋਸ 'ਚ ਉਹਨਾਂ ਦੇ ਗੁਆਂਢੀ ਸੀ ਅਤੇ ਲਾਗੇ ਉਹਨਾਂ ਦਾ ਘਰ ਸੀ, ਉੱਥੇ ਰਹਿੰਦੀ ਸੀ। ਅਤੇ ਉਹਦੇ ਵੀ ਦੋ ਬੱਚੇ ਸੀ, ਇੱਕ ਮੁੰਡਾ ਸੀ, ਇੱਕ ਕੁੜੀ ਸੀ। ਅਤੇ ਉਹਦਾ ਡਿਵੋਰਸ ਹੋਇਆ ਸੀ, ਉਹ ਆਪਣੇ ਮਤਲਬ ਪੇਕੇ ਹੀ ਰਹਿੰਦੀ ਸੀ। ਡਿਵੋਰਸ ਹੋਣ ਦੇ ਕਾਰਨ ਉਹ ਆਪਣੇ ਪੇਕੇ ਹੀ ਰਹਿੰਦੀ ਸੀ। ਅਤੇ ਫੁਟੇਜ ਦੇ ਵਿੱਚ ਜਿਹੜੀ ਫੁਟੇਜ ਦਾ ਟਾਈਮ ਸੀ ਉਹ ਦੋ ਵੱਜ ਕੇ ਵੀਹ ਮਿੰਟ ਦੇ ਲਗਭਗ ਉਹ ਜਿਹੜੀ ਮਤਲਬ ਦਿਲਰੋਜ਼ ਨੂੰ ਉੱਥੋਂ ਲੈ ਕੇ ਗਈ ਸੀ, ਮਤਲਬ ਸਕੂਟੀ 'ਤੇ ਬਹਾ ਕੇ ਘਰ ਦੇ ਬਾਹਰੋਂ।
ਅਤੇ ਜਦੋਂ ਦਿਲਰੋਜ਼ ਨੂੰ ਲੱਭਣ ਡਿਆ ਸੀ ਅਤੇ ਨੀਲਮ ਦਾ ਜਿਹੜਾ ਬੇਟਾ ਸੀ ਉਹਨੇ ਕਿਹਾ ਵੀ ਕਿ ਮੰਮੀ ਦੇ ਨਾਲ ਗਈ ਆ ਦਿਲਰੋਜ਼, ਪਰ ਜਦੋਂ ਉਹਨਾਂ ਨੇ ਨੀਲਮ ਨੂੰ ਫੋਨ ਕੀਤਾ ਕਿ ਦਿਲਰੋਜ਼ ਤੇਰੇ ਨਾਲ ਆ, ਉਹ ਸਾਫ਼ ਮੁੱਕਰ ਗਈ, ਕਹਿੰਦੀ ਨਹੀਂ, ਦਿਲਰੋਜ਼ ਮੇਰੇ ਨਾਲ ਨਹੀਂ ਹੈਗੀ। ਅਤੇ ਉਹ ਫੇਰ ਇੱਦਾਂ ਕਰਕੇ ਆਸ ਗੁਆ ਆਂਢ ਗੁਆਂਢ ਤੋਂ ਮਤਲਬ ਪਤਾ ਕਰਨ ਲੱਗ ਗਏ। ਫਿਰ ਪੁਲਿਸ ਲਈ ਇੰਨਾ ਸੁਰਾਖ ਬਹੁਤ ਸੀਗਾ। ਪੈਂਤੀ ਸਾਲ ਦੀ ਨੀਲਮ ਜਿਹੜੀ ਕਿ ਉਹਨਾਂ ਦੇ ਗੁਆਂਢ 'ਚ ਰਹਿੰਦੀ ਸੀ, ਮਤਲਬ ਉਹਨੇ ਇੰਨੀ ਵੱਡੀ ਘਟਨਾ ਨੂੰ ਅੰਜਾਮ ਦੇ ਦਿੱਤਾ ਜਿਹੜਾ ਤੁਸੀਂ ਮਤਲਬ ਸੋਚ ਵੀ ਨਹੀਂ ਸਕਦੇ। ਮਤਲਬ ਸਰੀਰ ਲੂਈ ਗੰਢੇ ਖੜ੍ਹਾ ਹੋ ਜਾਊਗਾ ਤੁਹਾਡਾ ਇਹ ਚੀਜ਼ ਸੁਣ ਕੇ, ਮਤਲਬ ਵੀ ਉਹਨੇ ਕੀ ਕੀਤਾ। ਇੱਕ ਇਨਸਾਨੀਅਤ ਨੂੰ ਉਹਨੇ ਮਤਲਬ ਖਤਮ ਕਰਤਾ ਕਿ ਆਪਾਂ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ ਆਸ ਪਾਸ 'ਤੇ, ਜਿੱਦਾਂ ਆਪਣੇ ਬੱਚੇ ਗੁਆਂਢੀਆਂ ਘਰੇ ਖੇਡਣ ਚੱਲ ਜਾਂਦੇ ਆ। ਇਹ ਵੀਡੀਓ ਤੁਸੀਂ ਵੇਖ ਕੇ ਤੁਹਾਨੂੰ ਮਤਲਬ ਡਰ ਲੱਗੂਗਾ। ਪਹਿਲਾਂ ਵੀ ਜਦੋਂ ਪੁਲਿਸ ਵਾਲੇ ਪੁੱਛਗਿੱਛ ਕਰਦੇ ਆ, ਉਦੋਂ ਉਹ ਮੰਨਦੀ ਨਹੀਂ ਹੈ ਕਿ ਮੈਂ ਨਹੀਂ ਦਿਲਰੋਜ਼ ਨੂੰ ਵੇਖਿਆ, ਨਾ ਮੈਨੂੰ ਪਤਾ ਉਹ ਕਿੱਥੇ ਆ। ਪਰ ਜਦੋਂ ਪੁਲਿਸ ਵਾਲੇ ਉਹ ਸੀ ਸੀ ਟੀ ਵੀ ਫੁਟੇਜ ਉਹਨੂੰ ਵਿਖਾਉਂਦੇ ਆ, ਫਿਰ ਉਹ ਸਮਝ ਆਉਂਦੀ ਕਿ ਮੇਰਾ ਭਾਂਡਾ ਫੁੱਟ ਗਿਆ, ਕਿ ਹੁਣ ਮੈਂ ਫੜੀ ਗਈ ਹਾਂ। ਅਤੇ ਜਦੋਂ ਪੁਲਿਸ ਫਿਰ ਆਪਣੇ ਤਰੀਕੇ ਨਾਲ ਥੋੜ੍ਹੀ ਸਖਤ ਕਾਰਵਾਈ ਨਾਲ ਪੁੱਛਦੀ ਆ, ਅਤੇ ਫਿਰ ਉਹ ਕਹਿੰਦੀ ਚਲੋ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਅਤੇ ਚਲੋ ਮੈਂ ਤੁਹਾਨੂੰ ਦਿਲਰੋਜ਼ ਦੇ ਕੋਲ ਲੈ ਕੇ ਜਾਂਦੀ ਹਾਂ। ਫਿਰ ਉਹ ਉਹਨਾਂ ਨੂੰ ਦਿੱਲੀ Amritsar ਹਾਈਵੇ ਵੱਲ ਲੈ ਜਾਂਦੀ ਆ, ਮਤਲਬ ਸਾਰੀ ਫੈਮਿਲੀ ਅਤੇ ਪੁਲਿਸ ਜਿੰਨਾ ਸਟਾਫ ਹੁੰਦਾ ਵਾ, ਫਿਰ ਉਹ ਉੱਧਰ ਚੱਲ ਜਾਂਦੇ ਜਿੱਥੇ ਉਹ ਮਤਲਬ ਬੱਚੀ ਨੂੰ ਉਹਨੇ ਖੜ੍ਹਿਆ ਹੁੰਦਾ ਵਾ, ਠੀਕ ਆ। ਅਤੇ ਉੱਥੇ ਉਸ ਤੋਂ ਥੋੜ੍ਹਾ ਟਾਈਮ ਪਹਿਲਾਂ ਜਦੋਂ ਉਹ ਬੱਚੀ ਨੂੰ ਲੈ ਕੇ ਜਾਂਦੀ ਆ ਉੱਥੇ ਇੱਕ ਸੁਨਸਾਨ ਰਸਤੇ ਵੱਲ, ਉੱਥੇ ਜਿਹੜਾ ਬਾਹਰ ਕਲੋਨੀ ਦੇ ਇੱਕ ਸਿਕਿਉਰਿਟੀ ਗਾਰਡ ਹੁੰਦਾ ਵਾ, ਉਹ ਵੇਂਹਦਾ ਵਾ ਕਿ ਇੱਕ ਮਤਲਬ ਲੇਡੀਜ਼ ਆਈ ਆ, ਔਰਤ ਆਈ ਆ ਬੱਚੀ ਨੂੰ ਲੈ ਕੇ ਅਕਲੇ ਐਕਟਿਵਾ ਦੇ ਅੱਗੇ ਖਿਲਾਰ ਕੇ। ਥੋੜ੍ਹੇ ਟਾਈਮ ਬਾਅਦ ਐਕਟਿਵਾ ਉਹ ਇਕੱਲੀ ਲੈ ਕੇ ਆ ਜਾਂਦੀ ਹੈ, ਪਰ ਬੱਚੀ ਨਹੀਂ ਆਉਂਦੀ। ਉਹ ਵੀ ਹੈਰਾਨ ਹੁੰਦਾ ਵਾ ਕਿ ਮਤਲਬ ਇਹ ਕੀ ਚੱਕਰ ਆ, ਕਿ ਮਤਲਬ ਅੱਗੇ ਤੇ ਸੁਨਸਾਨ ਆ, ਮਤਲਬ ਵਿਹਲੀ ਜਗ੍ਹਾ ਪਈ ਆ, ਖਾਲੀ ਪਲਾਟ ਆ, ਉੱਥੇ ਬੱਚੀ ਨੂੰ ਕਿੱਥੇ ਛੱਡ ਆਈ ਆ। ਪਰ ਉਹ ਮਤਲਬ ਇੱਕ ਵਾਰੀ ਤਾਂ ਸੋਚਦਾ ਵਾ, ਪਰ ਫਿਰ ਉਹ ਆ ਕੇ ਆਪਣੀ ਮਤਲਬ ਡਿਊਟੀ 'ਤੇ ਬੈਠ ਜਾਂਦਾ ਵਾ। ਅਤੇ ਜਦੋਂ ਉਹ ਪੁਲਿਸ ਦੇ ਨਾਲ ਉੱਥੇ ਜਾਂਦੀ ਆ, ਫਿਰ ਉਹ ਗਾਰਡ ਵੀ ਮਤਲਬ ਪੁਲਿਸ ਵੇਖ ਕੇ ਉੱਥੇ ਆ ਜਾਂਦਾ ਵਾ ਉਹਨਾਂ ਦੇ ਕੋਲ, ਅਤੇ ਉਹ ਦੱਸਦਾ ਕਿ ਹਾਂ ਇਹੀ ਲੇਡੀਜ਼ ਆ, ਇੱਕ ਛੋਟੀ ਬੱਚੀ ਨੂੰ ਇੱਧਰ ਲੈ ਕੇ ਆਈ ਸੀ ਅਤੇ ਉਹਨੂੰ ਛੱਡ ਕੇ ਫਿਰ ਇਹ ਇਕੱਲੀ ਵਾਪਸ ਆ ਗਈ। ਮਤਲਬ ਇੱਕ ਥੋੜ੍ਹਾ ਸਾਰਾ ਕੁਛ ਛੇਤੀ ਛੇਤੀ ਹੋ ਗਿਆ। ਮਤਲਬ ਉਹ ਜਦੋਂ ਉਹ ਬੱਚੀ ਨੂੰ ਛੱਡ ਕੇ ਵਾਪਸ ਆਈ ਆ, ਉਸੇ ਟਾਈਮ ਉਹਦੇ ਘਰਦਿਆਂ ਨੂੰ ਲੱਭਣ ਲੱਗ ਗਏ ਆ, ਦਿਲਰੋਜ਼ ਦੇ ਘਰ ਦੇ ਦਿਲਰੋਜ਼ ਨੂੰ। ਜਦੋਂ ਨਹੀਂ ਮਿਲਦੀ, ਉਹ ਆ ਦਿਲਰੋਜ਼ ਦੇ ਫਾਦਰ ਨੂੰ ਕਾਲ ਜਾਂਦੀ ਆ ਕਿ ਬੱਚੀ ਨਹੀਂ ਮਿਲਦੀ ਪਈ। ਉਸੇ ਟਾਈਮ ਪੁਲਿਸ ਜਿਹੜੀ ਆ ਜਾਂਦੀ ਆ। ਥੋੜ੍ਹੇ ਟਾਈਮ 'ਚ ਸਾਰੀਆਂ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਗਈਆਂ। ਪਹਿਲਾਂ ਤਾਂ ਪੁਲਿਸ ਨੂੰ ਵੀ ਲੱਗਾ ਕਿ ਹਾਂ ਮਤਲਬ ਨੀਲਮ ਸਾਨੂੰ ਉੱਥੇ ਲੈ ਗਈ ਆ ਅਤੇ ਸਾਨੂੰ ਬੱਚੀ ਮਿਲ ਗਈ ਆ, ਅਤੇ ਦਿਲਰੋਜ਼ ਦੀ ਫੈਮਿਲੀ ਨੂੰ ਹੀ ਕਿ ਅਸੀਂ ਛੇਤੀ ਛੇਤੀ ਆਪਣੀ ਬੱਚੀ ਨੂੰ ਮਿਲੀਏ, ਮਤਲਬ ਕਿ ਉਹ ਕਿੱਥੇ ਆ। ਅਤੇ ਘਰ ਤੋਂ ਤੇਰ੍ਹਾਂ ਕਿਲੋਮੀਟਰ ਦੂਰ 'ਤੇ ਹੀ ਉਹ ਮਤਲਬ ਪਲੋਟ ਹੀ, ਖਾਲੀ ਜਗ੍ਹਾ ਸੀ ਜਿੱਥੇ ਉਹਨੇ ਮਤਲਬ ਦਿਲਰੋਜ਼ ਨੂੰ ਮਤਲਬ ਦੱਬਿਆ ਸੀਗਾ। ਨੀਲਮ ਜਦੋਂ ਉੱਥੇ ਲੈ ਕੇ ਜਾਂਦੀ ਆ ਉਹਨਾਂ ਨੂੰ, ਅਤੇ ਦੇਖਦੇ ਆ ਕਿ ਬੱਚੀ ਦੇ ਪੈਰ ਲੱਗੇ ਹੁੰਦੇ ਆ, ਇੱਕ ਮਤਲਬ ਖੱਡਾ ਪੁੱਟਿਆ ਹੁੰਦਾ ਵਾ, ਬੱਚੀ ਦੇ ਉੱਥੇ ਪੈਰ ਲੱਗੇ ਹੁੰਦੇ ਆ। ਅਤੇ ਉੱਥੇ ਤਾਜ਼ੀ ਮਿੱਟੀ, ਜਿੱਦਾਂ ਆਪਾਂ ਟੋਆ ਪੁੱਟ ਕੇ ਮਿੱਟੀ ਨਹੀਂ ਪਾਈ ਹੁੰਦੀ, ਇੱਦਾਂ ਤਾਜ਼ੀ ਮਿੱਟੀ ਪਈ ਸੀ। ਅਤੇ ਤੁਸੀਂ ਸੋਚ ਸੋਚ ਨਹੀਂ ਸਕਦੇ ਮਤਲਬ ਉਹਨੇ ਕੀ ਕੀਤਾ ਜੀਂਦੀ ਬੱਚੀ ਨੂੰ, ਮਤਲਬ ਢਾਈ ਸਾਲ ਦੀ ਬੱਚੀ ਤੁਸੀਂ ਸੋਚੋ, ਉਹਨੂੰ ਨੇ ਟੋਏ ਦੇ ਵਿੱਚ ਰੱਖ ਕੇ ਅਤੇ ਉੱਤੋਂ ਮਿੱਟੀ ਪਾਈ, ਮਤਲਬ ਦੱਬੀ। ਅਤੇ ਜਦੋਂ ਉੱਥੇ ਜਾ ਕੇ ਦਿਲਰੋਜ਼ ਦੇ ਪਿਤਾ ਹਰਪ੍ਰੀਤ ਸਿੰਘ ਨੇ ਮਤਲਬ ਆਪਣੇ ਹੱਥਾਂ ਨਾਲ ਦਵਾ ਦਵ ਉਹ ਮਤਲਬ ਜ਼ਮੀਨ ਪੁੱਟਣੀ ਸ਼ੁਰੂ ਕੀਤੀ, ਅਤੇ ਉਹਦਾ ਬੱਚੀ ਦਾ ਛੋਟਾ ਜਿਹਾ ਹੱਥ ਉਹਦੇ ਹੱਥ ਨੂੰ ਲੱਗਾ ਹਰਪ੍ਰੀਤ ਸਿੰਘ ਦੇ, ਅਤੇ ਜਦੋਂ ਉਹਨਾਂ ਬੱਚੀ ਨੂੰ ਤਾਂਹ ਪੁੱਟਿਆ, ਉਹਦੇ ਸਿਰ 'ਚ ਸੱਟ ਲੱਗੀ ਹੋਈ ਸੀ ਅਤੇ ਉਹਦੇ ਸਾਹ ਮਤਲਬ ਅਜੇ ਚੱਲਦੇ ਪਏ ਸੀ।
ਬੱਚੀ ਦੇ। ਅਤੇ ਜਦੋਂ ਉਹਨਾਂ ਦਿਲਰੋਜ਼ ਨੂੰ ਉੱਥੋਂ ਖੱਡੇ 'ਚੋਂ ਕੱਢਿਆ, ਉਹਦੀਆਂ ਸਾਹ ਮਤਲਬ ਸਾਹ ਚੱਲਦੇ ਪਏ ਸੀ ਅਤੇ ਅਜੇ ਮਤਲਬ ਜਿਹੜਾ ਸਰੀਰ ਵੀ ਉਹ ਵੀ ਗਰਮ ਸੀ, ਪਰ ਮੂੰਹ 'ਚ ਸਾਰੇ ਉਹਦੇ ਮਿੱਟੀ ਭਰ ਗਈ, ਛੋਟੀ ਬੱਚੀ ਸੀ। ਤੁਸੀਂ ਸੋਚੋ ਕਿੱਦਾਂ ਤੜਫੀ ਹੋਊਗੀ ਜਾਂ ਉਹਨੇ ਕਿੱਦਾਂ ਆਵਾਜ਼ਾਂ ਮਾਰੀਆਂ ਹੋਣਗੀਆਂ ਆਸ-ਪਾਸ। ਮਤਲਬ ਇਹ ਮਤਲਬ ਹੁਣ ਮੈਂ ਵੀ ਐਕਸਪਲੇਨ ਨਹੀਂ ਕਰ ਸਕਦਾ। ਫਿਰ ਉਹਨੂੰ ਜਲਦੀ ਜਲਦੀ ਡੀ ਐਮ ਸੀ ਹੋਸਪਿਟਲ ਲੈ ਗਏ, ਪਰ ਹੋਸਪਿਟਲ ਜਾਂਦੇ ਹੀ ਮਤਲਬ ਬੱਚੀ ਨੇ ਜਿਹੜਾ ਕਿ ਦਮ ਤੋੜਤਾ, ਕਿਉਂਕਿ ਢਾਈ ਸਾਲ ਦੀ ਬੱਚੀ ਸੀ, ਉਹਨੂੰ ਖੱਡੇ 'ਚ ਜੀਂਦੀ ਦੱਬ ਦੇਣਾ, ਮਤਲਬ ਅੰਦਰ ਉਹਦੇ ਮਿੱਟੀ ਪੈ ਗਈ, ਸਾਹ ਆਉਣਾ, ਮਤਲਬ ਥੋੜ੍ਹਾ ਥੋੜ੍ਹਾ ਉਹਦਾ ਸਾਹ ਚੱਲਦਾ ਸੀ ਅਤੇ ਰਸਤੇ 'ਚ ਜਾਂਦਿਆਂ ਹੋਸਪਿਟਲ ਜਿਹੜਾ ਉਹ ਮਤਲਬ ਉਹਨੇ ਦਮ ਤੋੜਤਾ ਬੱਚੀ ਨੇ। ਫਿਰ ਉਹੀ ਸਿਕਿਉਰਿਟੀ ਗਾਰਡ ਸਾਰੀ ਗੱਲ ਦੱਸਦਾ ਵਾ ਕਿ ਇੱਦਾਂ ਕਰਕੇ ਬੱਚੀ ਨੂੰ ਲੈ ਕੇ ਆਈ ਆ, ਥੋੜ੍ਹੇ ਟਾਈਮ ਬਾਅਦ ਇਹ ਮਤਲਬ ਬੱਚੀ ਨੂੰ ਲੈ ਕੇ ਤਾਂ ਆਈ, ਪਰ ਉੱਥੋਂ ਹੀ ਬੱਚੀ ਨੂੰ ਮਤਲਬ ਛੱਡ ਕੇ ਅਤੇ ਫਿਰ ਇਹ ਇਕੱਲੀ ਮਤਲਬ ਵਾਪਸ ਗਈ ਆ। ਉਦੋਂ ਮੈਨੂੰ ਇਹਦੇ 'ਤੇ ਡਾਊਟ ਹੋਇਆ ਅਤੇ ਉਹਨੇ ਪੁਲਿਸ ਨੂੰ ਇਹ ਵੀ ਕਿਹਾ ਕਿ ਜੇ ਤੁਸੀਂ ਦਸ ਮਿੰਟ ਵੀ ਪਹਿਲਾਂ ਆ ਜਾਂਦੇ ਤਾਂ ਹੋ ਸਕਦਾ ਸੀ ਬੱਚੀ ਦੀ ਜਾਨ ਬਚ ਜਾਂਦੀ। ਮਤਲਬ ਅਤੇ ਤੁਸੀਂ ਸੋਚੋ ਕਿੱਡੀ ਵੱਡੀ ਗੱਲ ਆ ਇਹ। ਹੁਣ ਸਭ ਤੋਂ ਮੇਨ ਗੱਲ ਕਿ ਜਿਹੜੀ ਨੀਲਮ ਸੀ ਉਹਨੇ ਇੱਦਾਂ ਕੀਤਾ ਕਿਉਂ? ਜਦੋਂ ਪੁਲਿਸ ਨੇ ਉਹਦੇ ਬਿਆਨ ਦਰਜ ਕੀਤੇ ਕਿ ਮਤਲਬ ਤੂੰ ਇਹ ਸਾਰਾ ਕੁਛ ਕਿਉਂ ਕੀਤਾ, ਅਤੇ ਤੁਸੀਂ ਇਹ ਸੋਚ ਕੇ ਹੈਰਾਨ ਹੋ ਜਾਓਗੇ ਕਿ ਮਤਲਬ ਇੱਕ ਜੈਲਸੀ, ਮਤਲਬ ਇੱਕ ਇੱਕ ਹੁੰਦਾ ਨਾ ਕਿ ਆਂਢ ਗੁਆਂਢੀ ਨੂੰ ਵੇਖ ਕੇ ਸੜਨਾ, ਇਸ ਚੀਜ਼ ਨੇ ਮਤਲਬ ਛੋਟੀ ਮਾਸੂਮ ਬੱਚੀ ਦਾ ਜਿਹੜਾ ਮਤਲਬ ਕਤਲ ਕਰਾ ਤਾ, ਮਤਲਬ ਜਾਂ ਉਹ ਇਸ ਦੁਨੀਆ ਨੂੰ ਛੱਡ ਕੇ ਚਲ ਗਈ। ਆਪਸੀ ਈਰਖਾਬਾਜੀ ਦਾ ਕਰਕੇ, ਮਤਲਬ ਉਹ ਛੋਟੀ ਜਿਹੀ ਬੱਚੀ ਈਰਖਾਬਾਜੀ ਨੂੰ ਮਤਲਬ ਈਰਖਾਬਾਜੀ ਦੀ ਸ਼ਿਕਾਰ ਹੋਈ ਉਹ ਛੋਟੀ ਜਿਹੀ ਢਾਈ ਸਾਲ ਦੀ ਬੱਚੀ। ਅਤੇ ਨੀਲਮ ਜਿਹੜੀ ਸੀ ਉਹ ਡਿਵੋਰਸ ਹੋਇਆ ਸੀ ਉਹਦਾ, ਉਹ ਆਪਣੇ ਮੰਮੀ ਡੈਡੀ ਦੇ ਨਾਲ ਹੀ ਰਹਿੰਦੀ ਸੀ। ਅਤੇ ਦੂਸਰੇ ਪਾਸੇ ਜਿਹੜੀ ਹਰਪ੍ਰੀਤ ਦੀ ਫੈਮਿਲੀ ਸੀ, ਮਤਲਬ ਉਹਨਾਂ ਨੂੰ ਸਾਰੇ ਜਾਣੇ ਰਿਸਪੈਕਟ ਕਰਦੇ ਸੀ, ਮਤਲਬ ਸਾਰੇ ਜਾਣੇ ਉਹਨਾਂ ਨਾਲ ਮਤਲਬ ਮਿਲਦੇ ਜੁਲਦੇ ਸੀਗੇ, ਉਹਨਾਂ ਦੇ ਆਉਣ ਘਰ ਆਉਣ ਜਾਣ ਲੱਗਾ ਰਹਿੰਦਾ, ਉਹਨਾਂ ਦੇ ਬੱਚਿਆਂ ਨੂੰ ਵੀ ਸਾਰੇ ਆਂਢ ਗੁਆਂਢੀ ਮਤਲਬ ਜਿੰਨੇ ਵੀ ਸਾਰੇ ਪਿਆਰ ਕਰਦੇ ਸੀ। ਉਹ ਇਸੇ ਗੱਲੋਂ ਉਹ ਸੜਦੀ ਸੀ ਕਿ ਇਹਨਾਂ ਦੇ ਬੱਚਿਆਂ ਨੂੰ ਜ਼ਿਆਦਾ ਪਿਆਰ ਕਰਦੇ ਆ ਸਾਰੇ ਆਂਢੀ ਗੁਆਂਢੀ ਅਤੇ ਮੇਰੇ ਬੱਚਿਆਂ ਨੂੰ ਮਤਲਬ ਕੋਈ ਪਿਆਰ ਨਹੀਂ ਕਰਦਾ। ਉਹਦੇ ਬੱਚੇ ਥੋੜ੍ਹੇ ਸ਼ਰਾਰਤੀ ਵੀ ਸੀ, ਹੁੰਦੇ ਨਾ ਬੱਚੇ ਮਤਲਬ ਵੀ ਥੋੜ੍ਹੇ ਸ਼ਰਾਰਤੀ ਹੁੰਦੇ ਆ, ਇਸ ਕਰਕੇ ਉਹਨਾਂ ਨੇ ਮਤਲਬ ਆਂਢੀ ਗੁਆਂਢੀ ਥੋੜ੍ਹਾ ਦੂਰ ਰਹਿੰਦੇ ਸੀ। ਇੱਕ ਜਿਹੜੀ ਨੀਲਮ ਸੀ ਉਹਨਾਂ ਦੇ ਉਹਦੇ ਘਰ ਮਤਲਬ ਅਣਜਾਣ ਬੰਦਿਆਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ ਸੀਗਾ। ਇੱਕ ਉਹ ਡਿਵੋਰਸੀ ਸੀਗੇ ਅਤੇ ਸਾਰੇ ਆਂਢੀ ਗੁਆਂਢੀ ਉਹਦੇ ਫੈ ਉਹਦੇ ਘਰਦਿਆਂ ਨੂੰ ਮਤਲਬ ਕਹਿੰਦੇ ਵੀ ਸੀਗੇ ਕਿ ਮਤਲਬ ਇਹ ਮਤਲਬ ਸੁਸਾਇਟੀ ਦਾ ਜਿਹੜਾ ਮਾਹੌਲ ਖਰਾਬ ਕਰਦੀ ਆ ਤੁਹਾਡੀ ਕੁੜੀ। ਮਤਲਬ ਕਾਫੀ ਵਾਰ ਉਹਨਾਂ ਨੇ ਉਹਦੀ ਫੈਮਿਲੀ ਨੂੰ, ਨੀਲਮ ਦੀ ਨੂੰ ਉਲਾਂਭਾ ਵੀ ਦਿੱਤਾ ਸੀਗਾ ਕਿ ਤੁਹਾਡੇ ਘਰੇ ਕਾਫੀ ਬੰਦਿਆਂ ਦਾ ਆਉਣ ਜਾਣ ਲੱਗਾ ਰਹਿੰਦਾ ਵਾ। ਅਤੇ ਦਿਲਰੋਜ਼ ਨੂੰ ਮਤਲਬ ਸਾਰੇ ਮਤਲਬ ਲਾਗੇ ਬੰਨੇ ਵਾਲੇ ਜਿੰਨੇ ਵੀ ਉਹਨਾਂ ਦੇ ਗੁਆਂਢੀ ਕਾਫੀ ਪਿਆਰ ਕਰਦੇ ਸੀ। ਮਤਲਬ ਇਹੋ ਚੀਜ਼ ਉੱਤੇ ਕੋ ਮਤਲਬ ਉਹ ਇਹ ਚੀਜ਼ਾਂ ਵੇਖ ਕੇ ਉਹ ਸੜਦੀ ਸੀ ਕਿ ਮਤਲਬ ਇਹਨਾਂ ਨੂੰ ਮਤਲਬ ਇਹਨਾਂ ਨੂੰ ਜ਼ਿਆਦਾ ਪਿਆਰ ਮਿਲਦਾ ਵਾ ਅਤੇ ਵੀ ਇਹ ਮਤਲਬ ਖੁਸ਼ੀ ਆ, ਮਤਲਬ ਸਾਰੇ ਫੈਮਿਲੀ ਹੈਪੀ ਹੈਪੀ ਰਹਿੰਦੀ ਆ ਅਤੇ ਮੇਰਾ ਡਿਵੋਰਸ ਡਿਵੋਰਸ ਵੀ ਹੋਇਆ ਵਾ ਅਤੇ ਸਾਨੂੰ ਕੋਈ ਬੁਲਾ ਕੇ ਵੀ ਖੁਸ਼ ਨਹੀਂ ਆ। ਇਹੋ ਈਰਖਾਬਾਜੀ ਮਤਲਬ ਵੱਧਦੀ ਵੱਧਦੀ ਇੰਨੀ ਵੱਧ ਗਈ ਕਿ ਢਾਈ ਸਾਲ ਦੀ ਬੱਚੀ ਦਿਲਰੋਜ਼ ਨੂੰ ਆਪਣੀ ਜਾਨ ਦੇਣੀ ਪਈ। ਮਤਲਬ ਆਸ ਪਾਸ ਦੇ ਜਿੰਨੇ ਗੁਆਂਢੀ ਸੀ ਨੀਲਮ ਦੇ ਕਰੈਕਟਰ 'ਤੇ ਵੀ ਮਤਲਬ ਸਵਾਲ ਚੁੱਕਦੇ ਸੀ ਅਤੇ ਜਦੋਂ ਉਹ ਨੀਲਮ ਦੇ ਘਰੇ ਲਾਂਭਾ ਜਾਂਦਾ ਸੀ, ਮਤਲਬ ਗੁਆਂਢੀ ਦਿੰਦੇ ਸੀ, ਅਤੇ ਉਹਨੇ ਫੈਸਲਾ ਕੀਤਾ ਸੀ ਨੀਲਮ ਨੇ ਕਿ ਮੈਂ ਹੋਰ ਕਿਤੇ ਬਾਹਰ ਜਾ ਕੇ ਮਤਲਬ ਕਿਤੇ ਜਗ੍ਹਾ ਕਿਰਾਏ 'ਤੇ ਲੈ ਕੇ ਉੱਥੇ ਰਹਿਣ ਲੱਗ ਜਾਊਂਗੀ। ਉਸੇ ਦਿਨ ਉਹਨੇ ਘਰ ਛੱਡ ਕੇ ਜਾਣਾ। ਉਸੇ ਟਾਈਮ ਜਦੋਂ ਉਹ ਘਰੋਂ ਬਾਹਰ ਨਿਕਲੀ ਐਕਟੀਵਾ ਲੈ ਕੇ, ਉਸੇ ਟਾਈਮ ਉਹਨੇ ਵੇਖਿਆ ਕਿ ਦਿਲ ਰੋਜ਼ ਜਿਹੜੀ ਆਪਣੇ ਘਰ ਦੇ ਬਾਹਰ ਖੇਡਣ ਡਈ, ਅਤੇ ਉਹਦਾ ਸ਼ੈਤਾਨੀ ਦਿਮਾਗ ਜਿਹੜਾ ਸ਼ੁਰੂ ਹੋ ਗਿਆ। ਉਹਦੀ ਨਫ਼ਰਤ ਜਿਹੜੀ ਸੀ ਮਤਲਬ ਇੰਨੀ ਵੱਧ ਗਈ ਕਿ ਉਹਨੇ ਦਿਲ ਰੋਜ਼ ਨੂੰ ਆਪਣੇ ਨਾਲ ਬਿਠਾਇਆ ਅਤੇ ਉਹਨੂੰ ਬਿਠਾ ਕੇ ਘਰ ਤੋਂ ਤੇਰ੍ਹਾਂ ਕਿਲੋਮੀਟਰ ਦੂਰ ਜਿਹੜਾ ਪਲਾਟ ਸੀ ਉੱਥੇ ਲੈ ਗਈ ਅਤੇ ਉੱਥੇ ਜਾ ਕੇ ਮਤਲਬ ਉਹਨੂੰ ਦਿਲ ਰੋਜ਼ ਨੂੰ ਜਿਹੜਾ ਉਹਨੇ ਦੱਬਤਾ। ਅਤੇ ਦਿਲ ਰੋਜ਼ ਜਿਹੜੀ ਸੀ ਉਹ ਛੋਟੀ ਸੀ, ਮਾਸੂਮ ਸੀ, ਮਤਲਬ ਜਦੋਂ ਉਹਨੂੰ ਸੀ ਕਿ ਸਾਡੇ ਘਰ ਇਹ ਆਉਂਦੀ ਜਾਂਦੀ, ਮਤਲਬ ਹੁੰਦਾ ਹੀ ਆ ਕਿ ਆਂਢ ਗੁਆਂਢ ਜਦੋਂ ਘਰੇ ਆਉਂਦੇ ਜਾਂਦੇ ਆ ਅਤੇ ਮੇਲ ਮਿਲਾਪ ਹੋ ਹੀ ਜਾਂਦਾ ਕਿ ਮਤਲਬ ਇਹ ਵੀ ਸਾਡੇ ਆਪਣੇ ਹੀ ਆ। ਅਤੇ ਦਿਲ ਰੋਜ਼ ਨੇ ਇਹੀ ਸਭ ਤੋਂ ਵੱਡੀ ਗੱਲ ਗਲਤੀ ਕਰਤੀ ਕਿ ਨੀਲਮ ਨੂੰ ਜਿਹੜਾ ਉਹ ਆਪਣਾ ਸਮਝ ਬੈਠੀ ਅਤੇ ਉਹਦੇ ਨਾਲ ਬੈਠ ਕੇ ਜਦੋਂ ਉਹਨੇ ਕਿਹਾ ਕਿ ਆਪਾਂ ਚੱਲੀਏ, ਉਹਦੇ ਨਾਲ ਬੈਠ ਕੇ ਚੁੱਪਚਾਪ ਚੱਲ ਗਈ। ਅਤੇ ਬਾਕੀ ਬੱਚਿਆਂ ਨੂੰ ਤਾਂ ਇਹੀ ਹੁੰਦਾ ਕਿ ਆਂਢੀ ਗੁਆਂਢੀ ਮਤਲਬ ਕਿ ਸਾਡੇ ਰਿਸ਼ਤੇਦਾਰੀ ਆ, ਸਾਡੇ ਆਪਣੇ ਹੀ ਆ। ਬੱਚੀ ਨੇ ਤਾਂ ਇਹੋ ਸੋਚਿਆ ਅਤੇ ਇਹੋ ਉਹਨੂੰ ਬੱਚੀ ਨੂੰ ਜਿਹੜਾ ਮਹਿੰਗਾ ਪੈ ਗਿਆ। ਜਦੋਂ ਫਿਰ ਲਾਸਟ 'ਤੇ ਪਤਾ ਲੱਗਾ, ਜਦੋਂ ਉਹ ਦਿਲ ਰੋਜ਼ ਨੂੰ ਉੱਥੇ ਲੈ ਕੇ ਗਈ ਅਤੇ ਦਿਲ ਰੋਜ਼ ਰੋਣ ਲੱਗ ਗਈ। ਸਭ ਤੋਂ ਪਹਿਲਾਂ ਉਹਨੇ ਉਹਦੇ ਸਿਰ 'ਚ ਇੱਟ ਮਾਰੀ, ਤੁਸੀਂ ਸੋਚੋ, ਇੱਟ ਮਾਰ ਕੇ ਫਿਰ ਉਹਨੇ ਉਹਦੇ ਮੂੰਹ 'ਚ ਮਿੱਟੀ ਭਰੀ ਕਿ ਉਹਦਾ ਸਾਹ ਬੰਦ ਹੋ ਜੇ, ਦਮ ਘੁੱਟ ਜੇ ਉਹਦਾ। ਅਤੇ ਉਸ ਤੋਂ ਬਾਅਦ ਉਹਨੇ ਉਹਨੂੰ ਖੱਡੇ 'ਚ ਦੱਬ ਕੇ ਉੱਤੋਂ ਮਿੱਟੀ ਪਾ ਦਿੱਤੀ। ਅਤੇ ਫਿਰ ਲਾਸਟ 'ਤੇ ਜਦੋਂ ਕੋਰਟ 'ਚੋਂ ਨੀਲਮ ਨੂੰ ਪੇਸ਼ ਕੀਤਾ ਗਿਆ ਅਤੇ ਕੋਰਟ ਨੇ ਸਾਰੀਆਂ ਗੱਲਾਂ ਸੁਣ ਕੇ ਮਤਲਬ ਇੰਨਾ ਸ਼ੈਤਾਨੀ ਦਿਮਾਗ, ਮਤਲਬ ਇੱਕ ਛੋਟੀ ਜਿਹੀ ਬੱਚੀ ਨੂੰ ਮਤਲਬ ਕਤਲ ਕਰ ਦੇਣਾ ਉਹਦਾ ਇੰਨੇ ਚਲਾਕ ਤਰੀਕੇ ਨਾਲ, ਇੱਕ ਰੇਅਰ Case ਮੰਨਿਆ ਗਿਆ ਅਤੇ ਕੋਰਟ ਨੇ ਉਹਨੂੰ ਮਤਲਬ ਫਾਂਸੀ ਦੀ ਸਜ਼ਾ ਦੇ ਦਿੱਤੀ। ਫਾਂਸੀ ਦੀ ਫਾਂਸੀ ਦੀ ਸਜ਼ਾ ਸੁਣ ਕੇ ਨੀਲਮ ਜਿਹੜੀ ਰੋਣ ਲੱਗ ਗਈ ਅਤੇ ਆਪਣੇ ਬੱਚਿਆਂ ਦਾ ਹਵਾਲਾ ਦੇਣ ਲੱਗ ਗਈ, ਮੇਰੇ ਛੋਟੇ ਛੋਟੇ ਬੱਚੇ ਆ, ਇਹਨਾਂ ਨੂੰ ਕੌਣ ਪਾਲੂਗਾ। ਮਤਲਬ ਤੁਸੀਂ ਸੋਚੋ ਕਿ ਇੱਕ ਬੱਚੀ, ਕਿਸੇ ਦੀ ਬੱਚੀ ਨੂੰ ਉਹਨੇ ਮਾਰਤਾ, ਉਹਦਾ ਉਹਨੂੰ ਕੋਈ ਦੁੱਖ ਨਹੀਂ, ਉਹਨੂੰ ਆਪਣੇ ਬੱਚਿਆਂ ਦਾ ਦੁੱਖ ਆਉਣ ਡਿਆ ਸੀ ਹੁਣ ਕਿ ਮੇਰੇ ਬੱਚਿਆਂ ਨੂੰ ਹੁਣ ਕੌਣ ਪਾਲੂ। Case ਤੋਂ ਆਪਾਂ ਨੂੰ ਇਹੀ ਪਤਾ ਲੱਗਦਾ ਵਾ ਕਿ ਮਤਲਬ ਅੱਜ ਤੱਕ, ਅੱਜ ਹੁਣ ਜਿਹੜਾ ਇਹ ਟਾਈਮ ਚੱਲਦਾ, ਇਨਸਾਨੀਅਤ ਜਿਹੜੀ ਮਤਲਬ ਟੋਟਲੀ ਖਤਮ ਹੋ ਗਈ ਆ। ਤੁਹਾਨੂੰ ਕਿਤੇ ਵੀ ਛੋਟੀ ਜਿਹੀ ਵੀ ਗੱਲ ਲੱਗੇ, ਤੁਸੀਂ ਉਹਨੂੰ ਨੋਟ ਕਰੋ ਅਤੇ ਉਹਨੂੰ ਇੱਦਾਂ ਨਾ ਛੱਡੋ। ਜੇ ਤੁਹਾਨੂੰ ਛੋਟੀ ਜਿਹੀ ਗੱਲ ਲੱਗਦੀ ਕੋਈ ਆਸ ਪਾਸ ਇੱਦਾਂ ਦੀ ਕੋਈ ਮਤਲਬ ਕੁਛ ਵੀ ਪਤਾ ਲੱਗਦਾ ਵਾ, ਕਿਉਂਕਿ ਅੱਜ ਦਾ ਟਾਈਮ ਹੀ ਇੱਦਾਂ ਦਾ ਕਿ ਕਿਸੇ 'ਤੇ ਯਕੀਨ ਨਹੀਂ ਕਰ ਸਕਦੇ ਆਪਾਂ। ਮਤਲਬ ਕੌਣ ਆਪਣੇ ਲਈ ਕਿੰਨੀ ਨਫ਼ਰਤ ਆਪਣੇ ਦਿਲ 'ਚ ਪਾਲੀ ਬੈਠਾ ਵਾ। ਉੱਤੋਂ ਉੱਤੋਂ ਕੁਛ ਹੋਰ ਹੁੰਦੇ ਆ ਲੋਕ ਅਤੇ ਅੰਦਰੋਂ ਕੁਛ ਹੋਰ ਹੁੰਦੇ ਆ। ਅਤੇ ਇਸੇ ਈਰਖਾ ਦੇ ਨਫ਼ਰਤ ਦੇ ਨਾਲ ਜਿਹੜੀ ਅੱਜ ਛੋਟੀ ਜਿਹੀ ਬੱਚੀ ਆ, ਮਤਲਬ ਇਹ ਉਹ ਇਸ ਦੁਨੀਆ 'ਤੇ ਨਹੀਂ ਹੈਗੀ। ਤੁਸੀਂ ਸੋਚੋ ਉਹਦੇ ਮਤਲਬ ਘਰਦਿਆਂ ਨੂੰ ਮਤਲਬ ਕਿੰਨਾ ਮਤਲਬ ਕਦੀ ਪੂ ਨਾ ਪੂਰਾ ਹੋਣ ਵਾਲਾ ਘਾਟਾ ਜਿਹੜਾ ਉਹਨਾਂ ਨੂੰ ਪਿਆ ਵਾ। ਸਭ ਤੋਂ ਪਿਆਰੀ ਬੱਚੀ ਸੀ ਦਿਲ ਰੋਜ਼। ਅਤੇ ਇਹੀ ਅੱਜ ਦੀ ਵੀਡੀਓ, ਅਤੇ ਮਿਲਾਂਗੇ ਅਗਲੀ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ ਅਤੇ ਧੰਨਵਾਦ।